ਲੋਕ ਗੀਤ ਪ੍ਰੇਮੀਆਂ ਦੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਆਂ। ਸਾਡੀ ਦੋਵੇਂ ਭੈਣਾਂ ਦੀ ਹਾਜ਼ਰੀ ਕਬੂਲ ਕਰਿਓ। ਅੱਜ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ, ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਜਦੋਂ ਟੁਰ ਚੱਲਿਆ ਮੈਂ ਖੜ੍ਹੀ ਦਹਿਲੀਜ਼ ਤੇ, ਜਦੋਂ ਟੁਰ ਚੱਲਿਆ ਮੈਂ ਖੜ੍ਹੀ ਦਹਿਲੀਜ਼ ਤੇ। ਹੰਝੂ ਕਿਰਨ ਮੇਰੇ ਰੇਸ਼ਮੀ ਕਮੀਜ਼ ਤੇ, ਹੰਝੂ ਕਿਰਨ ਮੇਰੇ ਰੇਸ਼ਮੀ ਕਮੀਜ਼ ਤੇ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ। ਉੱਤੋਂ ਉੱਤੋਂ ਮਿੱਠਿਆ ਵੇ ਦਿਲਾਂ ਦਿਆ ਵੇ ਖੋਟਿਆ। ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ, ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਜਦੋਂ ਟੁਰ ਚੱਲਿਆ ਮੈਂ ਖੜ੍ਹੀ ਹੋਈ ਖੂਹ ਤੇ, ਜਦੋਂ ਟੁਰ ਚੱਲਿਆ ਮੈਂ ਖੜ੍ਹੀ ਹੋਈ ਖੂਹ ਤੇ। ਹੰਝੂ ਕਿਰਨ ਮੇਰੇ ਗੋਰੇ ਗੋਰੇ ਮੂੰਹ ਤੇ, ਹੰਝੂ ਕਿਰਨ ਮੇਰੇ ਗੋਰੇ ਗੋਰੇ ਮੂੰਹ ਤੇ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ। ਉੱਤੋਂ ਉੱਤੋਂ ਮਿੱਠਿਆ ਵੇ ਦਿਲਾਂ ਦਿਆ ਵੇ ਖੋਟਿਆ। ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ, ਛਵੀ ਦੀਆਂ ਚੁੰਨੀਆਂ ਮੈਂ ਮਲ ਮਲ ਧੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀਆਂ। ਜਦੋਂ ਟੁਰ ਚੱਲਿਆ ਮੈਂ ਖੜ੍ਹੀ ਹੋਈ ਤਾਲ ਤੇ, ਜਦੋਂ ਟੁਰ ਚੱਲਿਆ ਮੈਂ ਖੜ੍ਹੀ ਹੋਈ ਤਾਲ ਤੇ। ਹੰਝੂ ਕਿਰਨ ਮੇਰੇ ਰੇਸ਼ਮੀ ਰੁਮਾਲ ਤੇ, ਹੰਝੂ ਕਿਰਨ ਮੇਰੇ ਰੇਸ਼ਮੀ ਰੁਮਾਲ ਤੇ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ। ਆ ਵੜ ਸਾਡੇ ਵਿਹੜੇ ਚੰਨਣ ਦਿਆ ਵੇ ਟੋਟਿਆ।
ਉੱਤੋਂ ਉੱਤੋਂ ਮਿੱਠਿਆ ਵੇ, ਦਿਲਾਂ ਦਿਆ ਵੇ ਖੋਟਿਆ। ਛਵੀ ਦੀਆਂ ਚੁੰਨੀਆਂ ਮੈਂ ਮਾਲੇ ਮਾਲੇ ਧੋਨੀ ਆਂ, ਛਵੀ ਦੀਆਂ ਚੁੰਨੀਆਂ ਮੈਂ ਮਾਲੇ ਮਾਲੇ ਧੋਨੀ ਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀ ਆਂ। ਮਾਹੀ ਗਿਆ ਪਰਦੇਸ ਨੀ ਮੈਂ ਛਮ ਛਮ ਰੋਨੀ ਆਂ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਇੱਕ ਵੱਖਰੀ ਜਿਹੀ ਵੰਨਗੀ। ਅਸੀਂ ਲੰਮੀ ਹੇਕ ਤੋਂ ਥੋੜ੍ਹਾ ਜਿਹਾ ਹਟ ਕੇ ਤੁਹਾਡਾ ਮਨੋਰੰਜਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਲਗਾਤਾਰ ਤੁਸੀਂ ਸਾਡੇ ਦੁਆਰਾ ਗਾਏ ਲੰਬੀ ਹੇਕ ਵਾਲੇ ਲੋਕ ਗੀਤਾਂ ਨੂੰ ਸੁਣ ਰਹੇ ਹੋ ਤੇ ਸਾਨੂੰ ਲੱਗਦਾ ਸੀ ਕਿ ਤੁਸੀਂ ਥੋੜ੍ਹਾ ਬਹੁਤਾ
ਬਦਲਾਅ ਭਾਲਦੇ ਹੋ।
ਬਦਲਾਅ ਭਾਲਦੇ ਹੋ।
ਟੇਸਟ ਚੇਂਜ ਕੀਤਾ ਅੱਜ ਥੋੜ੍ਹਾ ਜਿਹਾ।
ਅੱਜ ਥੋੜ੍ਹਾ ਜਿਹਾ ਟੇਸਟ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਜ਼ਰੂਰ ਬੂਰ ਪਾਓਗੇ।
ਗੀਤ ਭਾਵੇਂ ਉਂਝ ਛੋਟਾ ਹੈਗਾ, ਪਰ ਇਹਦੇ ਵਿੱਚ ਬਹੁਤ ਕੁਝ ਹੈਗਾ, ਧਿਆਨ ਨਾਲ ਸੁਣਨ ਵਾਲਾ।
ਹਾਂ, ਚੰਗੇ ਭਾਵ ਨੇ ਇਹਦੇ ਵਿੱਚ, ਕਿਉਂਕਿ ਇੱਕ ਨਵੀਂ ਵਿਆਹੀ ਕੁੜੀ ਦੀਆਂ ਜਿਹੜੀਆਂ ਹੈਗੀਆਂ ਨੇ ਭਾਵਨਾਵਾਂ ਨੇ ਆਪਣੇ ਪਤੀ ਦੇ ਪ੍ਰਤੀ, ਤੇ ਉਹ ਸਾਰੀਆਂ ਭਾਵਨਾਵਾਂ ਇਸ ਲੋਕ ਗੀਤ ਦੇ ਜ਼ਰੀਏ ਵਿਅਕਤ ਕਰਦੀ ਹੈ ਸਮਾਜ ਦੇ ਅੱਗੇ। ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਿਹੜਾ ਲੋਕ ਗੀਤ ਆ ਚੰਗਾ ਲੱਗੇਗਾ। ਜੇਕਰ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।